ਨਿਹੰਗ ਸਿੰਘ ਫੌਜਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਨੇ, ਪਰ ਅੱਜ ਕੀ ਹੋ ਰਿਹਾ, ਇਹ ਲਾਡਲੀਆਂ ਫੌਜਾਂ ਜਨਰਲ ਅਡਵਾਇਰ ਦੀਆਂ ਬਣ ਗਈਆਂ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੀਆਂ ਨਹੀਂ ਰਹੀਆਂ, ਨਹੀਂ ਰਹੀਆਂ। ਇਹ ਸਬੂਤ ਨੇ ਤੁਹਾਡੇ ਸਾਹਮਣੇ ਨੇ। ਇੱਕ ਪਾਸੇ ਤੁਹਾਨੂੰ ਦਰਸ਼ਨ ਕਰਾਉਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਤੁਹਾਨੂੰ ਦਰਸ਼ਨ ਕਰਾ ਰਹੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਭਾਗਾਂ ਵਾਲਿਓ, ਦਰਸ਼ਨ ਕਰ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਨੇ ਆ ਜਨਰਲ ਅਡਵਾਇਰ ਦਾ ਲੋਗੋ ਆ, ਜਿਹਨੂੰ ਇਹ ਖੰਡਾ ਦੱਸਦੇ ਨੇ। ਉਹਦੇ ਥੱਲੇ ਲਿਖਿਆ ਵੀ ਹੋਇਆ ਇੰਗਲਿਸ਼ ਦੇ ਵਿੱਚ ਲੋਗੋ ਕਿਹਨੇ ਬਣਾਇਆ ਸੀ, ਉਹਦੇ ਥੱਲੇ ਲਿਖਿਆ ਵੀ ਹੋਇਆ ਲੋਗੋ ਦੇ ਕਿ ਇਹ ਲੋਗੋ ਕਿਹੜੀ ਕੰਪਨੀ ਨੇ ਬਣਾਇਆ ਸੀ, ਕਿੱਥੇ ਬਣਾਇਆ ਸੀ, ਉਹ ਥੱਲੇ ਤੁਸੀਂ ਇੰਗਲਿਸ਼ 'ਚ ਲਿਖਿਆ ਪੜ੍ਹ ਲਵੋ। ਪਰ ਅੱਜ ਇਸ ਲੋਗੋ ਨੂੰ ਖੰਡੇ ਦਾ ਨਾਂ ਦੇ ਕੇ ਹਰ ਰੋਜ਼ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਕੌਣ ਕਰਦੇ ਨੇ? ਆਪਣੇ ਮੱਥਿਆਂ ਤੇ ਲਾ ਕੇ ਨਿਹੰਗ ਬਣੇ ਹੋਏ ਜਨਰਲ ਅਡਵਾਇਰ ਦੇ ਚੇਲੇ ਬਣ ਗਏ। ਗੁਰਦੁਆਰੇ ਦੀਆਂ ਕਮੇਟੀਆਂ ਗੁੰਮਟਾਂ ਤੇ, ਰੁਮਾਲਿਆਂ ਤੇ, ਝੰਡਿਆਂ ਤੇ ਲਾ ਕੇ ਉਹ ਵੀ ਜਨਰਲ ਅਡਵਾਇਰ ਦੇ ਚੇਲੇ ਬਣ ਗਏ। ਸ਼੍ਰੋਮਣੀ ਕਮੇਟੀ ਵਾਲੇ ਉਹ ਵੀ ਜਨਰਲ ਅਡਵਾਇਰ ਦੇ ਚੇਲੇ ਬਣ ਗਏ। ਇਹ ਜਨਰਲ ਅਡਵਾਇਰ ਦੇ ਚੇਲੇ ਨੇ, ਇਹ ਸਿੱਖਿਆ ਕੀ ਦੇਣਗੇ ਤੁਹਾਡੇ ਬੱਚਿਆਂ ਨੂੰ? ਇਹਨਾਂ ਨੂੰ ਤਾਂ ਖੁਦ ਨਹੀਂ ਇਤਿਹਾਸ ਦਾ ਪਤਾ, ਕਿਉਂਕਿ ਜਿਹੜੇ ਆ ਨਿਹੰਗ ਬਣੇ ਹੋਏ ਨੇ, ਇਹ ਭੰਗ ਪੀਂਦੇ ਨੇ। ਭੰਗ ਕਿਹਨੇ ਪੀਣ ਲਾਈ? ਅੰਗਰੇਜ਼ਾਂ ਨੇ, ਪਟਿਆਲੇ ਵਾਲੇ ਰਾਜਿਆਂ ਨੇ। ਬੱਕਰੇ ਦਾ ਕਤਲ ਕਿਹਨੇ ਕਰਨ ਲਾਇਆ? ਅੰਗਰੇਜ਼ਾਂ ਨੇ। ਕਿਉਂਕਿ ਗੁਰੂ ਦਾ ਖਾਲਸਾ ਖਾਸ ਸੀ, ਖਾਸ ਰਹਿਣ ਨਹੀਂ ਦੇਣਾ ਸੀ। ਇਹ ਜਿੰਨੀਆਂ ਵੀ ਕੁਰਹਿਤਾਂ ਨੇ, ਇਹ ਅੰਗਰੇਜ਼ਾਂ ਨੇ ਸ਼ੁਰੂ ਕੀਤੀਆਂ ਸੀ, ਅੱਜ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਪੂਰੀ ਦੁਨੀਆ ਤੇ। ਆਹ ਤੁਹਾਡੇ ਸਾਹਮਣੇ ਸਬੂਤ ਨੇ ਕਿ ਇਹ ਜਨਰਲ ਅਡਵਾਇਰ ਦਾ ਲੋਗੋ ਆ, ਜਿਹਨੂੰ ਇਹ ਖੰਡਾ ਦੱਸਦੇ ਨੇ। ਫਿਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਨ ਵਾਲੇ ਗੁਰੂਆਂ ਦੇ ਸਿੰਘ ਜਾਂ ਸਿੱਖ ਕਿਵੇਂ ਹੋ ਸਕਦੇ ਨੇ? ਅੱਜ ਜਿੰਨੇ ਵੀ ਪ੍ਰਚਾਰਕ ਨੇ, ਜਿੰਨੇ ਵੀ ਪ੍ਰਚਾਰਕ ਨੇ, ਕੀਰਤਨੀ ਜਥੇ ਨੇ, ਗ੍ਰੰਥੀ ਸਿੰਘ ਨੇ, ਇਹਨਾਂ ਨੂੰ ਕਦੇ ਤੁਸੀਂ ਸੁਣਿਆ ਵੀ ਇਹ ਗੁਰੂਆਂ ਦੇ ਖੰਡੇ ਦੀ ਗੱਲ ਕਰਦੇ ਹੋਣ? ਵੀ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਜੀ ਉਹ ਖੰਡਾ ਜਿਹੜਾ ਲਾਉਨੇ ਆ ਝੰਡਿਆਂ ਤੇ, ਉਹ ਨਹੀਂ ਹੈਗਾ। ਕਿਉਂਕਿ ਕਿਉਂ ਬੋਲਣਗੇ? ਇਹ ਮੁਲਾਜ਼ਮ ਨੇ ਗੁਰਦੁਆਰਿਆਂ ਦੇ। ਗੁਰਦੁਆਰਿਆਂ ਦੇ ਓਨਰ ਕੌਣ ਨੇ? ਉੱਥੇ ਦੀਆਂ ਕਮੇਟੀਆਂ, ਪ੍ਰਧਾਨ, ਉਹ ਓਨਰ ਨੇ, ਮਾਲਕ ਨੇ ਉਹ। ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਇਹ ਨਹੀਂ ਮੰਨਦੇ, ਇਹ ਸਿਰਫ ਮੰਨਦੇ ਨੇ ਗੋਲਕ ਨੂੰ, ਪੈਸੇ ਨੂੰ, ਚੌਧਰਾਂ ਨੂੰ।
ਇਹ ਇਹਨਾਂ ਦੀਆਂ ਗੰਦੀਆਂ ਕਰਤੂਤਾਂ ਨੇ ਜੋ ਪੂਰੀ ਦੁਨੀਆ ਦੇ ਸਾਹਮਣੇ ਨੇ। ਅੱਜ ਇਹ ਪਾਪੀ ਲੋਗੋ ਲੱਗਿਆ ਕਿੱਥੇ ਨਹੀਂ ਹੋਇਆ। ਤੁਸੀਂ ਕਿਸੇ ਵੀ ਗੁਰਦੁਆਰੇ 'ਚ ਚਲੇ ਜਾਓ, ਗੇਟਾਂ ਤੇ ਇਹਨਾਂ ਨੂੰ ਦੇਖ ਦੇਖ ਕੇ ਲੋਕਾਂ ਨੇ ਆਪਣੇ ਗੇਟਾਂ ਤੇ ਲਾ ਲਏ, ਗੱਡੀਆਂ 'ਚ ਲਮਕਾ ਲਏ। ਐਵੇਂ ਨਹੀਂ ਪਤਾ ਕਿ ਇਹ ਖੂਨੀ ਲੋਗੋ ਆ, ਕਾਤਲ ਲੋਗੋ ਆ, ਜਿਸ ਨੇ ਕਿੰਨੇ ਸਿੱਖਾਂ ਦਾ ਖੂਨ ਪੀਤਾ। ਅੱਜ ਤਿੱਕਰ ਕਤਲੇਆਮ ਜਿੰਨਾ ਹੋ ਰਿਹਾ, ਇਹ ਲੋਗੋ ਨੇ ਕਰਵਾਇਆ, ਕਿਉਂਕਿ ਇਹ ਲੋਗੋ ਲਾ ਕੇ ਹੀ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰਬਾਦ ਕੀਤਾ, ਰਾਜ ਤਬਾਹ ਕੀਤਾ ਇਸ ਲੋਗੋ ਨੇ। ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਰਵਾਈਆਂ ਪਟਿਆਲੇ ਵਾਲੇ ਰਾਜਿਆਂ ਤੋਂ ਇਸ ਲੋਗੋ ਨੇ, ਕਿਉਂਕਿ ਇਹ ਲੋਗੋ ਲਾ ਕੇ ਉਹਨਾਂ ਦੀਆਂ ਫੌਜਾਂ ਚੱਲਦੀਆਂ ਸੀ ਪਟਿਆਲੇ ਵਾਲੇ ਰਾਜਿਆਂ ਦੀਆਂ। ਇਹ ਜਨਰਲ ਅਡਵਾਇਰ ਨੇ ਬਣਾਇਆ ਸੀ, ਕਿਸ ਕੰਪਨੀ ਤੋਂ ਬਣਵਾਇਆ ਸੀ ਥੱਲੇ ਲਿਖਿਆ ਹੋਇਆ, ਪੜ੍ਹ ਲਵੋ। ਇਹ ਸਾਡੇ 10 ਗੁਰੂਆਂ ਚੋਂ ਕਿਸੇ ਗੁਰੂ ਦਾ ਖੰਡਾ ਨਹੀਂ, ਪਰ ਗੁਰਦੁਆਰੇ ਦੀਆਂ ਕਮੇਟੀਆਂ, ਰਾਗੀ, ਢਾਡੀ, ਕਬੀਸਰ ਇਹ ਤੁਹਾਨੂੰ ਸਿੱਖਿਆ ਦੇਣਗੇ, ਕਿਉਂਕਿ ਇਹਨਾਂ ਨੇ ਉਹ ਸਿੱਖਿਆ ਦੇਣੀ ਹੈ ਕਿ ਤੁਸੀਂ ਗੁਰਦੁਆਰੇ ਜਾਵੋ, ਜਾ ਕੇ ਮੱਥਾ ਟੇਕੋ, ਵੱਧ ਤੋਂ ਵੱਧ ਪੈਸਾ ਜਾਵੇ, ਇਹਨਾਂ ਦੀਆਂ ਗੋਗੜਾਂ ਪੜ੍ਹਨ ਤੇ ਇਤਿਹਾਸ ਨੂੰ ਬੇਇਤਿਹਾਸ ਕਰਨ। ਅੱਜ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਤੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ ਜਾਂਦੀ ਆ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਕਹਿ ਕੇ। ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਨ ਵਾਲੇ ਪਾਪੀ ਸਿੰਘ ਤੇ ਸਿੱਖ ਕਿਵੇਂ ਹੋ ਸਕਦੇ ਨੇ? ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਵਾਲੇ ਪਾਪੀ ਸਿੰਘ ਤੇ ਸਿੱਖ ਕਿਵੇਂ ਹੋ ਸਕਦੇ ਨੇ? ਆਹ ਤੁਸੀਂ ਹੁਣ ਅੱਗੇ ਦੇਖੋ। ਇਹ ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਨੇ, ਇਹ ਪੌੜੀਆਂ ਨੂੰ ਹਮੇਸ਼ਾ ਲਈ ਜਿੰਦਾ ਲਾ ਕੇ ਰੱਖਿਆ ਸ਼੍ਰੋਮਣੀ ਕਮੇਟੀ ਨੇ। ਜਦੋਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹੋ ਮੇਨ ਗੇਟ ਰਾਹੀਂ, ਉੱਥੇ ਇਹ ਪੌੜੀਆਂ ਨੂੰ ਜਿੰਦਾ ਲੱਗਿਆ ਮਿਲੂਗਾ। ਬਈ ਸ਼੍ਰੋਮਣੀ ਕਮੇਟੀ ਨੇ ਜਿੰਦਾ ਕਿਉਂ ਲਾਇਆ? ਕਿਉਂਕਿ ਇੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਲਿਖਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਜੋ ਕਿ ਲਿਖਿਆ ਹੋਇਆ। ਇਹ ਪੌੜੀਆਂ ਦੇ ਹਾਲਤ ਦੇਖੋ, ਇਹ ਪੌੜੀਆਂ ਦੀ ਕਿਵੇਂ ਆ, ਕਿਉਂਕਿ ਇਹ ਪੌੜੀਆਂ ਦੀ ਸੰਭਾਲ ਨਹੀਂ ਕੀਤੀ ਜਾਂਦੀ, ਕਿਉਂਕਿ ਗੁਰੂਆਂ ਦਾ ਇਤਿਹਾਸ ਆ, ਉਹੀ ਤਾਂ ਮਿਟਾਉਣਾ ਚਾਹੁੰਦੇ ਨੇ ਇਹ ਸ਼੍ਰੋਮਣੀ ਕਮੇਟੀ ਵਾਲੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਿਵੇਂ ਘੋੜੇ ਤੇ ਚੱਲਦੇ ਸੀ, ਉਹ ਸਮਿਆਂ 'ਚ ਇੱਕ ਚਿੱਤਰਕਾਰ ਨੇ ਦਰਸ਼ਨ ਕੀਤੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਇਹ 18ਵੀਂ ਸਦੀ 'ਚ ਤਸਵੀਰ ਬਣਵਾਈ ਸੀ ਮਹਾਰਾਜਾ ਰਣਜੀਤ ਸਿੰਘ ਨੇ, ਇੱਕ ਚਿੱਤਰਕਾਰ ਤੋਂ ਚਿੱਤਰਕਾਰੀ ਕਰਾਈ ਸੀ, ਕਿਉਂਕਿ ਉਹਨੇ ਦਰਸ਼ਨ ਕੀਤੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕੋਲੇ ਕਿਹੜਾ ਨਿਸ਼ਾਨ ਸਾਹਿਬ ਹੁੰਦਾ ਸੀ, ਕਿਵੇਂ ਚੱਲਦੇ ਸੀ, ਉਹ ਸਾਰੀ ਉਹ ਸਮੇਂ ਦੀ ਤਸਵੀਰ ਉਹ ਚਿੱਤਰਕਾਰ ਨੇ ਇੱਥੇ ਉਤਾਰ ਦਿੱਤੀ ਦੀਵਾਰ ਦੇ ਉੱਤੇ। ਉੱਤੇ ਤੁਸੀਂ ਦੇਖੋਗੇ ਪੰਜ ਸਿੰਘ ਜਾ ਰਹੇ ਨੇ ਨਾਲ ਗੁਰੂਆਂ ਦੇ, ਇੱਕ ਚੌਰ ਕਰ ਰਿਹਾ, ਇੱਕ ਸਿੰਘ ਕੋਲੇ ਨਿਸ਼ਾਨ ਸਾਹਿਬ ਫੜਿਆ ਹੋਇਆ। ਉਹ ਨਿਸ਼ਾਨ ਸਾਹਿਬ ਜੀ ਦੇ ਉੱਤੇ ਕੀ ਦੇਖੋਗੇ, ਤੀਰ ਲੱਗਿਆ ਹੋਇਆ ਨਿਸ਼ਾਨ ਸਾਹਿਬ ਦੇ ਉੱਤੇ, ਤੇ ਨਿਸ਼ਾਨ ਸਾਹਿਬ ਦੇ ਉੱਪਰ ਕਿਰਪਾਨ ਆ, ਢਾਲ ਆ, ਕਟਾਰ ਆ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨਿਸ਼ਾਨ ਸਾਹਿਬ ਲੈ ਕੇ ਚੱਲਦੇ ਸੀ। ਇਸ ਨਿਸ਼ਾਨ ਸਾਹਿਬ ਜੀ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ, 14 ਹੀ ਜਿੱਤੀਆਂ।
ਤੁਸੀਂ ਦਰਸ਼ਨ ਕਰ ਲਓ ਇਸ ਨਿਸ਼ਾਨ ਸਾਹਿਬ ਦੇ। ਪਰ ਇੱਥੇ ਸੰਗਤਾਂ ਦਰਸ਼ਨ ਨਹੀਂ ਕਰ ਸਕਦੀਆਂ ਇਹ ਪੌੜੀਆਂ ਦੇ ਅੰਦਰ ਜਾ ਕੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੇ, ਕਿਉਂਕਿ ਮੁਗਲਾਂ ਦੇ ਟੋਲੇ ਨੇ, ਕਿਉਂਕਿ ਮੁਗਲਾਂ ਦਾ ਟੋਲਾ ਹੀ ਹੈ ਸ਼੍ਰੋਮਣੀ ਕਮੇਟੀ ਵਾਲੇ, ਇਹ ਟੋਲੇ ਨੇ ਬੰਦ ਕਰ ਰੱਖਿਆ, ਇਹ ਗੇਟ ਹਮੇਸ਼ਾ ਬੰਦ ਕਰ ਰੱਖਿਆ। ਪਰ ਦੁਨੀਆ ਤੇ ਕੋਈ ਵੀ ਗੁਰੂ ਘਰ ਦੀ ਕਮੇਟੀ ਜਾਂ ਕੋਈ ਵੀ ਸਿੱਖ ਜਥੇਬੰਦੀਆਂ ਕਹਾਉਣ ਵਾਲੇ ਕਦੇ ਨਹੀਂ ਕਹਿਣਗੇ ਕਿ ਇਹ ਪੌੜੀਆਂ ਦਾ ਜਿੰਦਾ ਖੋਲੋ। ਹੁਣ ਇਹ ਲੋਕ ਹੈ ਕੌਣ? ਤੁਸੀਂ ਹਮੇਸ਼ਾ ਗੁਰਦੁਆਰਿਆਂ 'ਚ ਤੇ ਤੁਸੀਂ ਸੁਣਿਆ ਹੋਣਾ ਕਿ ਜੀ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਹੁਣ ਇਹ ਪੰਥ ਮਹਾਰਾਜ ਅੱਜ ਕਿਹਨੂੰ ਮੰਨਦੇ ਨੇ? ਗੁਰਦੁਆਰਿਆਂ ਵਾਲੇ ਤੇ ਸ਼੍ਰੋਮਣੀ ਕਮੇਟੀ ਵਾਲੇ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਢਾਡੀ ਨੇ, ਰਾਗੀ ਨੇ, ਇਹ ਲੋਕ ਕਿਹਨੂੰ ਕਹਿੰਦੇ ਨੇ ਪੰਥ ਮਹਾਰਾਜ? ਇਹ ਕਹਿੰਦੇ ਨੇ ਜਨਰਲ ਅਡਵਾਇਰ ਨੂੰ, ਕਿਉਂਕਿ ਜਨਰਲ ਅਡਵਾਇਰ ਦੇ ਝੰਡੇ ਚੱਕ ਕੇ ਚੱਲਦੇ ਨੇ। ਇਹ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਜਨਰਲ ਅਡਵਾਇਰ ਪੰਥ ਮਹਾਰਾਜ ਦੇ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਤਾਂ ਇਹ ਚੱਕਦੇ ਹੀ ਨਹੀਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਲਓ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਜਿਹੜਾ ਇਹ ਝੰਡਾ ਚੱਕਦੇ ਨੇ ਉਹਦੇ ਤੇ ਲੋਗੋ ਲਾਇਆ ਹੋਇਆ ਜਨਰਲ ਅਡਵਾਇਰ ਦਾ। ਉਹ ਲੋਗੋ ਵੀ ਤੁਹਾਨੂੰ ਦਿਖਾ ਰਹੇ ਆ, ਦੇਖ ਲਓ TV ਦੀ ਸਕਰੀਨ ਤੇ। ਫਿਰ ਜਨਰਲ ਅਡਵਾਇਰ ਦਾ ਹੀ ਲੋਗੋ ਆ, ਜਨਰਲ ਅਡਵਾਇਰ ਦਾ ਹੀ ਉਹ ਝੰਡਾ, ਕਿਉਂਕਿ ਉਹਨਾਂ ਨੇ ਅੰਗਰੇਜ਼ਾਂ ਨੇ ਉਹ ਸਮਿਆਂ 'ਚ ਇਹ ਝੰਡਾ ਦਿੱਤਾ ਸੀ ਕਿ ਆਹ ਝੰਡਾ ਚੜਾਓ, ਤੁਸੀਂ ਗੁਲਾਮ ਹੋ। ਇਹਨਾਂ ਨੇ ਗੁਲਾਮੀ ਮੰਨ ਲਈ, ਇੰਨੇ ਪੱਕੇ ਹੋ ਗਏ ਗੁਲਾਮੀ 'ਚ, ਅੱਜ ਵੀ ਜਨਰਲ ਅਡਵਾਇਰ ਦਾ ਹੀ ਝੰਡਾ ਲੈ ਕੇ ਚੱਲਦੇ ਨੇ। ਉਹ ਕਹਿਣਗੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਭਾਈ ਤਾਰ ਦਿੱਤੇ ਅੰਗਰੇਜ਼ਾਂ ਨੇ, ਅੱਜ ਤੱਕ ਨਹੀਂ ਚੜਾਏ ਗਏ। ਤੁਸੀਂ ਹੁਣ ਇਹ ਹੁਣ ਜਨਰਲ ਅਡਵਾਇਰ ਦੇ ਚੇਲੇ ਨੇ, ਜਨਰਲ ਅਡਵਾਇਰ ਦੇ ਝੰਡੇ ਚੜਾਉਂਦੇ ਨੇ ਗੁਰਦੁਆਰਿਆਂ 'ਚ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਉਹ ਇਤਿਹਾਸ ਨੂੰ ਭੁੱਲ ਚੁੱਕੇ ਨੇ। ਸਿਰਫ ਇੱਕੋ ਹੀ ਇਤਿਹਾਸ ਯਾਦ ਹੈ ਇਹਨਾਂ ਦੇ, ਜਨਰਲ ਅਡਵਾਇਰ ਦਾ। ਇਹ ਕੀ ਸਿੱਖਿਆ ਦੇਣਗੇ ਆਪਣੇ ਅੱਗੇ ਬੱਚਿਆਂ ਨੂੰ, ਕੀ ਦੁਨੀਆ ਨੂੰ ਸਿੱਖਿਆ ਦੇਣਗੇ? ਹੈਗੇ ਉਹ ਸਿੱਖ। ਸਿੱਖ ਦਾ ਮਤਲਬ ਹੁੰਦਾ ਕੁਛ ਸਿੱਖਣਾ। ਇਹਨਾਂ ਨੇ ਸਿੱਖਿਆ ਕੀ ਆ? ਕੱਖ ਨਹੀਂ ਸਿੱਖਿਆ। ਬਸ ਜੋ ਜਨਰਲ ਅਡਵਾਇਰ ਨੇ ਸਿਖਾ ਦਿੱਤਾ ਉਹ ਕੁਛ ਇਹਨਾਂ ਨੇ ਸਿੱਖ ਲਿਆ। ਅੱਜ ਇਹਨਾਂ ਦੀਆਂ ਗੰਦੀਆਂ ਘਟੀਆਂ ਕਰਤੂਤਾਂ ਤੁਹਾਡੇ ਸਾਹਮਣੇ ਨੇ। ਜਿੱਦਣ ਪੂਰੀ ਦੁਨੀਆ ਤੇ ਇਹ ਗੱਲ ਬੋਲਣ ਲੱਗੇ, ਇੱਕੋ ਮੇਰਾ ਰੱਬ, ਮੈਨੂੰ ਦੂਜੇ ਦੀ ਕੋਈ ਲੋੜ ਨਹੀਂ, ਇੱਕੋ ਹੀ ਮੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ, ਇੱਕੋ ਹੀ ਮੇਰੇ ਗੁਰੂਆਂ ਦਾ ਇਤਿਹਾਸ ਆ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ, ਉਦਣ ਇਹ ਜਿੱਤ ਜਾਣਗੇ, ਇਹਨਾਂ ਦੀ ਜਿੱਤ ਪ੍ਰਾਪਤ ਹੋਏਗੀ। ਉਦੋਂ ਤੱਕ ਇਹ ਹਾਰਦੇ ਰਹਿਣਗੇ, ਮੂਧੇ ਮੂੰਹ ਡਿੱਗਦੇ ਰਹਿਣਗੇ, ਜਦ ਤੱਕ ਇਹ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਕਰਦੇ ਰਹਿਣਗੇ। ਅੱਜ ਇਹ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਇਹ ਪਾਪੀ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ, ਸਿੱਖ ਜਥੇਬੰਦੀਆਂ ਤੇ ਸ਼੍ਰੋਮਣੀ ਕਮੇਟੀ, ਅੱਜ ਇਹ ਮੁਗਲਾਂ ਦੇ ਚੇਲੇ ਨੇ, ਜਨਰਲ ਅਡਵਾਇਰ ਦੇ ਚੇਲੇ ਨੇ। ਇਹ ਇਹਨਾਂ ਦੀਆਂ ਗੰਦੀਆਂ ਕਰਤੂਤਾਂ ਨੇ, ਸੰਗਤੇ ਤੁਹਾਡੇ ਸਾਹਮਣੇ ਨੇ। ਇਹ ਵੀਡੀਓ ਇਹਨਾਂ ਨੂੰ ਦਿਖਾਵੋ ਕਿ ਇਹ ਵੀਡੀਓ ਤੇ ਕੁਝ ਬੋਲਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।